ਪਰ ਮੈਨੂੰ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ, ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ, ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਮੁਕੱਦਮਾ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ, ਜਿਹੜੀ ਤੁਹਾਡੀ ਗੱਲ ਹੈ ਉਹ ਵੀ ਅਸੀਂ ਸੁਣਨ ਨੂੰ ਤਿਆਰ ਹੈ, ਪਰ ਆਪਾਂ ਰੌਲਾ ਨਾ ਪਾਈਏ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ।
ਦੇਖੋ, ਉਹਨੂੰ ਪੁੱਛਿਆ ਵੀ ਭਾਈ ਤੈਨੂੰ ਭੇਜਿਆ ਕਿੰਨੇ ਆ, ਗੱਲ ਹੋਈ ਹੈ। ਇੱਕ ਮਿੰਟ, ਉਹ ਇਹਨਾਂ ਨਾਲ ਗੱਲ ਆਪਾਂ ਕਰ ਰਹੇ ਹਾਂ, ਜਿਹੜੇ ਆਪਾਂ ਨੂੰ ਜਿਹੜੇ ਬਿਆਨ ਦਿੱਤੇ ਹੋਣਗੇ, ਜੇ ਇਹਨਾਂ ਨੇ ਉਹ ਭਰੋਸਾ ਦਿੱਤਾ ਵੇ, ਕਹਿੰਦੇ ਜੇ ਬਿਆਨਾਂ ਦੇ ਵਿੱਚ ਇਨਕੁਆਇਰੀ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਮੇਟੀ ਦੋਸ਼ੀ ਹੋਏਗੀ ਤੇ ਕਮੇਟੀ ਦੇ ਬਕਾਇਦਾ ਪਰਚਾ ਦਰਜ ਦਿੱਤਾ। ਇੱਕ ਨੇ ਮੈਂਸ਼ਨ ਕੀਤਾ ਬਿਆਨਾਂ 'ਚ, ਇੱਕ ਮਿੰਟ, ਕਹਿੰਦੇ ਬਿਆਨਾਂ 'ਚ ਮੈਂਸ਼ਨ ਕੀਤਾ।
ਉਹੀ ਬੇਨਤੀ ਕਰਨ ਲੱਗਾ ਵੀ ਮੈਂ ਫਿਰ ਚਲੋ ਬਾਬੇ ਨਾਨਕ ਨੇ ਵੀ ਕੋਈ ਮੈਨੂੰ ਸੇਵਾ ਲਈ ਹੈ, ਮੈਂ ਉਸੇ ਟਾਈਮ ਉੱਥੋਂ ਫੜਿਆ ਉਹਨੂੰ ਬੰਦੇ ਨੂੰ।
ਦੇਖੋ, ਬਿਆਨ ਦੇ ਵਿੱਚ ਹੀ ਆਇਆ ਹੈ। ਅਸੀਂ ਬਿਆਨ ਦੇ FIR ਦੇ ਵਿੱਚ ਇਹ ਚੀਜ਼ ਲਿਖੀ ਹੈ ਵੀ ਜਿਹੜੀ ਤਫਤੀਸ਼ ਦੇ ਦੌਰਾਨ ਕਿਸੇ ਦਾ ਵੀ ਨਾਂ ਆਏਗਾ, ਅਸੀਂ ਉਹਨੂੰ ਵਿੱਚ ਪਾਵਾਂਗੇ। ਅਸੀਂ ਲਿਖਿਆ ਹੋਇਆ, ਬਿਲਕੁਲ ਲਿਖਿਆ ਹੋਇਆ ਵਿੱਚ।
ਬਾਬੇ ਦੀ ਜਾਨ ਲੈ ਲੈਣੀ ਹੈ ਤਾਂ
ਅਸੀਂ ਉਹ ਲਿਖਿਆ ਹੋਇਆ ਨਾ।
ਤੁਸੀਂ ਕਿਉਂ ਸਾਥ ਦੇ ਰਹੇ ਤਾਂ ਹੀ ਬੇਅਦਬੀਆਂ ਹੋ ਰਹੀਆਂ। ਉਹ ਬਾਬਾ ਜੀ, ਜਿਹੜਾ ਮੇਰਾ
ਬਾਬਾ ਜੀ, ਬਾਬਾ ਜੀ, ਇਹ ਕਰ ਲੈ ਦੋ, ਉਹ ਮਸਲਾ ਵੀ ਉਹ ਵੀ ਕਰ ਦਾਂਗੇ।
ਆ ਉਹਨੂੰ ਫੜ ਕੇ ਉਹਦਾ ਸਿਰ ਲਾਈਏ, ਉਹਦਾ ਸਿਰ ਲਾਈਏ।
ਜਵਾਬਦਾਰੀ ਕਿਉਂ ਰੱਖਿਆ ਫਿਰ ਉੱਥੇ?
ਉਹਦਾ ਸਿਰ ਲਾਈਏ।
ਕਿਉਂ ਨਹੀਂ ਰੱਖਿਆ?
ਹੁਣ ਜਿਹੜੀ ਗੱਲ ਹੋ ਗਈ ਆਪਾਂ ਨਿਬੇੜਿਆ ਜਾਵੇ।
ਬਾਬਾ ਜੀ, ਬਾਬਾ ਜੀ,
ਛੱਡੋ ਛੱਡੋ, ਆਪਾਂ ਆਪਸ ਨਾਲ ਲੜੀਏ, ਆਪਣਾ ਮਜ਼ਾਕ ਨਾ ਬਣਾਈਏ।
ਕਿ ਉੱਥੇ ਕੋਈ ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜਾਂਦੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ, ਜਿੱਥੇ ਮਰਜ਼ੀ ਆਪਾਂ ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ। ਇਹ ਵੀ ਸਾਰੇ ਪਿੰਡਾਂ ਦੇ ਵਿੱਚ ਕਰਨਾ ਪੈਣਾ ਵਾ।
ਅੱਜ ਤੋਂ 10 ਸਾਲ ਪਹਿਲਾਂ ਆਪਾਂ ਨਿਡਰ ਗੁਰੂ ਘਰ ਇੱਦਾਂ ਹੀ ਰਹਿੰਦੇ ਸੀ, ਕੋਈ ਜਿੰਦਾ ਨਹੀਂ ਸੀ। 10 ਸਾਲ, 15 20 ਸਾਲ ਪਹਿਲਾਂ।
ਜ਼ਿੰਮੇਵਾਰੀ ਇਹ ਵੀ ਜਿਹੜੀ ਕਮੇਟੀ, ਇਹ ਜ਼ਿੰਮੇਵਾਰੀ ਫਿਕਸ ਕਰਨੀ ਪੈਣੀ ਆਪਾਂ ਨੂੰ। ਹੁਣ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ, ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਣ ਤੇ ਜਿਹੜੇ ਉਹ ਵਾਧਾ ਜੁਰਮ ਦਾ ਵੀ ਵਿੱਚ ਲਿਖ ਦਿੱਤਾ ਵਾ।
ਕਾਰਵਾਈ ਕਾਹਦੀ ਇਹਦਾ ਫਿਰ ਕੱਲ ਨੂੰ ਛੱਡ ਜਾਣਾ ਇਹਨਾਂ ਦਾ।
ਕੱਲ ਨੂੰ ਫੇਰ ਇਹਨਾਂ ਛੱਡਦਾ ਨਾ ਏਦਾਂ। ਇਹ ਕਾਰਵਾਈ ਕੀ ਇਹਨਾਂ ਦੀ?
ਕਾਰਵਾਈ ਕਾਦੀ ਹੋਈ?
ਇਹ ਕਾਰਵਾਈ ਕੋਈ
ਹੋਈ ਹੈ ਭਗਵਾਨਪੁਰ ਦੇ ਵਿੱਚ, ਉਹ ਕੀ ਘਟਨਾ ਸੀ ਔਰ ਪੁਲਿਸ ਦੀ ਕੀ ਕਾਰਵਾਈ ਰਹੀ ਹੈ, ਕੀ ਜਾਂਚ 'ਚ ਪਤਾ ਲੱਗਾ?
ਸਾਨੂੰ ਸ਼ਾਮ ਕਰੀਬ 3:30 ਵਜੇ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਭਗਵਾਨਪੁਰ ਪਿੰਡ 'ਚ ਕੋਈ ਬੰਦਾ ਗੁਰਦੁਆਰੇ 'ਚ ਵੜ ਗਿਆ। ਉੱਥੇ ਉਹਨਾਂ ਨੇ ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ 'ਤੇ ਸਾਡਾ SHO ਉੱਥੇ ਪਹੁੰਚ ਗਿਆ। ਅਸੀਂ ਬੰਦਾ ਰਾਉਂਡ ਅਪ ਕਰ ਲਿਆ। ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰਤੀ ਹੈ। ਅਸੀਂ ਪਰਚਾ ਕਰਤਾ ਹੋਇਆ ਹੈ। ਬੇਅਦਬੀ ਔਰ 307 ਕੇ ਜਿਹੜੇ ਸੈਕਸ਼ਨ ਹੈ ਅਸੀਂ ਲਾਤੇ ਹੋਏ ਹੈ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਅਸੀਂ ਲਾ ਰਹੇ ਹਾਂ।
ਮੈਮ, ਉਹਦਾ ਪਤਾ ਲੱਗ ਪਾਇਆ ਕਿੱਥੋਂ ਦਾ ਹੈ ਜੀ ਬੰਦਾ?
ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹਾਂ, ਪਰ ਇਹ ਰਹਿਣ ਵਾਲਾ ਕਿੱਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਬੰਦੇ ਦਾ ਨਾਮ ਹਰਦੇਵ ਸਿੰਘ ਹੈਗਾ ਔਰ ਬਾਕੀ ਜਿਹੜੀ ਤਫਤੀਸ਼ ਹੈ ਉਹ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਕੇ ਇਹਨੂੰ ਕੇਸ ਨੂੰ ਸੁਲਝਾਵਾਂਗੇ।
ਮੈਮ, ਹੁਣ ਸਥਿਤੀ ਕਿੱਦਾਂ ਦੀ ਹੈ ਇਸ?
ਹੁਣ ਸਥਿਤੀ ਸਾਡੀ ਬਿਲਕੁਲ ਪੂਰੀ ਕੰਟਰੋਲ ਤੇ ਹੈ। ਸਾਨੂੰ ਬੜਾ ਕੋਆਪਰੇਟ ਕੀਤਾ ਪਬਲਿਕ ਨੇ ਵੀ ਔਰ ਬੜੀ ਵਧੀਆ ਕਾਰਵਾਈ ਰਹੀ। ਭੁਲੱਥ ਵਾਸੀਆਂ ਨੂੰ ਸਾਨੂੰ ਬਹੁਤ ਬੜਾ ਕੋਆਪਰੇਟ ਕੀਤਾ। ਹੁਣ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ, ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈ। ਸਾਰੇ ਬੰਦੇ ਇੱਥੇ ਜਾ ਚੁੱਕੇ ਹੈ। ਸਾਰਾ ਕੁਝ ਅਸੀਂ ਵਧੀਆ ਤਰੀਕੇ ਨਾਲ ਨਿਬੇੜਤਾ।
ਮੈਂ ਆਖਰੀ ਸਵਾਲ ਹੈ, ਇਹ ਅਕਸਰ ਇਹੋ ਜਿਹੀ ਘਟਨਾਵਾਂ ਤੋਂ ਬਾਅਦ ਇੱਕ ਰਿਊਮਰ ਜਿਹਾ ਪੈਦਾ ਹੁੰਦਾ, ਕੋਈ ਇੱਦਾਂ ਦੀ ਸਥਿਤੀ ਤੇ ਨਹੀਂ?
ਨਹੀਂ, ਕੋਈ ਰੂਮਰ ਦੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਕੀ ਕਹਿਣਾ ਚਾਹੋ ਆਮ ਲੋਕਾਂ ਨੂੰ?
ਸਾਰੀ ਸਿਚੁਏਸ਼ਨ ਪੂਰੀ ਕੰਟਰੋਲ ਮੇਂ ਹੈਗਾ ਹੈ ਨਾ। ਅਸੀਂ ਇੱਥੇ ਮੁਸਤੈਦ ਹੈ। ਵੈਸੇ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਕੋਈ ਧਰਨਾ ਲੱਗਿਆ ਹੋਇਆ ਹੈ, ਕੋਈ ਬੰਦੇ, ਕੋਈ ਪ੍ਰਦਰਸ਼ਨ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਰਾ ਮੈਟਰ ਅਸੀਂ ਲੈ ਲਿੱਤਾ ਹੈ ਔਰ ਹੁਣ ਅਸੀਂ ਇਨਵੈਸਟੀਗੇਸ਼ਨ ਪੱਖ ਧਿਆਨ ਦੇਵਾਂਗੇ। ਹੁਣ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਉਹਨੂੰ ਕੰਪਲੀਟ ਕਰਕੇ ਚਲਾਵਾਂਗੇ।
ਔਰ ਓਪੀ ਦੇ ਹਾਲਾਤ ਠੀਕ ਨੇ?
ਆਹ ਆਰੋਪੀ ਦੀ ਹਾਲਾਤ ਠੀਕ।
ਮੈਡਮ, ਉਹਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਦੱਸਿਆ ਜੀ?
ਹੁਣ ਅਸੀਂ ਵੈਰੀਫਾਈ ਕਰਦੇ ਹਾਂ ਉਹਨੂੰ। ਹੁਣ ਚੈੱਕ ਜਿਹੜਾ ਮੈਡੀਕਲ ਮੁਲਾਇਜ਼ਾ ਹੋਗਾ ਤਾਂ ਫਿਰ ਸਾਰੀ detail.
ਠੀਕ ਹੈ, thank you, thank you, thank you.
Thank you.